ਹੈ। ਆ ਵੀ ਕਾਕਿਆ ਜਗਰਾਉਂ ਦਾ ਇਲਾਕਾ ਹੈ, ਸ਼ੇਖ ਦੌਲਤ ਪਿੰਡ ਹੈ। ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ, ਕਦੇ ਤਾਂ ਸੰਭਾਲੇ ਸਾਂਭੇ ਜਾਂਦੇ ਨੋਟ ਨਾ, ਕਦੇ ਕੱਖੋਂ ਹੌਲੇ ਨਾ ਕਮਾਈਆਂ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਤੇ ਸਦਾ ਨਹੀਂ ਉਹ ਬੰਦਿਆਂ ਚੜ੍ਹਾਈਆਂ ਰਹਿੰਦੀਆਂ। ਜਦੋਂ ਕਾਕਾ ਕਬੱਡੀ ਖੇਡਿਆ ਤੇ ਬਹੁਤ ਮਾਰ ਕੇ ਦੀ ਕਬੱਡੀ ਮੇਰੇ ਵੀਰੋ ਸ਼ੇਖ ਦੌਲਤ ਵਾਲਾ ਕਾਕਾ ਖੇਡਿਆ। ਔਰ ਅੱਜ ਕੱਲ ਬਤੌਰੇ ਕੋਚ ਜਿਹੜੇ ਪ- ਰਹਿੰਦੀਆਂ। ਜਦੋਂ ਕਾਕਾ ਕਬੱਡੀ ਖੇਡਿਆ ਤੇ ਬਹੁਤ ਮਾਰ ਕੇ ਦੀ ਕਬੱਡੀ ਮੇਰੇ ਵੀਰੋ ਸ਼ੇਖ ਦੌਲਤ ਵਾਲਾ ਕਾਕਾ ਖੇਡਿਆ। ਔਰ ਅੱਜ ਕੱਲ ਬਤੌਰੇ ਕੋਚ ਜਿਹੜੇ ਪੰਜਾਬ ਦੀ ਧਰਤੀ ਤੋਂ ਪੰਜਾਬ ਦੇ ਵੱਖੋ ਵੱਖ, ਜਦੋਂ ਕਾਕਾ ਕਬੱਡੀ ਖੇਡਿਆ ਤੇ ਬਹੁਤ ਮਾਰ ਕੇ ਦੀ ਕਬੱਡੀ ਮੇਰੇ ਵੀਰੋ ਸ਼ੇਖ ਦੌਲਤ ਵਾਲਾ ਕਾਕਾ ਖੇਡਿਆ। ਔਰ ਅੱਜ ਕੱਲ ਬਤੌਰੇ ਕੋਚ ਜਿਹੜੇ ਪੰਜਾਬ ਦੀ ਧਰਤੀ ਤੋਂ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਖਿਡਾਰੀ ਮੇਰੇ ਵੀਰੋ ਤਿਆਰ ਕਰਕੇ, ਜਿਨ੍ਹਾਂ ਦੇ ਵਿੱਚੋਂ ਨਾਥ ਵਰਗੇ, ਹੋਰ ਪਤਾ ਨਹੀਂ ਸ਼ੱਕਰਪੁਰੀਏ ਕਾਕੇ ਵਰਗੇ ਕਿੰਨੇ ਪਲੇਅਰਾਂ ਦੀ ਜਿਹੜੀ ਗਿਣਤੀ ਆਉਂਦੀ ਹੈ। ਲੈ ਵੀ ਕਾਕਿਆ, ਜੀ ਆਇਆਂ ਨੂੰ ਨੌਜਵਾਨਾਂ, ਤੈਨੂੰ ਸਤਿਕਾਰ ਹੈ ਤੇਰੀ ਖੇਡੀ ਹੋਈ ਕਬੱਡੀ ਦਾ। ਜੱਗਾ ਦਿਓਲ ਜੀ ਤੁਹਾਡਾ ਨੂੰ ਅੱਗੇ ਕਿਹੜੇ ਪਾਸੇ ਆ? ਮੇਰੇ ਵਾਲੇ ਪਾਸੇ ਆ ਜਾ, ਤੈਨੂੰ ਦਿਖਾ ਦਈਏ ਦੁਨੀਆ ਨੂੰ। ਸੇਵਕਾ, ਇਧਰਲੇ ਪਾਸੇ ਕੈਮਰਾ ਲਿਆ, ਇਧਰਲੇ ਪਾਸੇ ਆ ਜਾ। ਆ ਦੇ ਇਧਰਲੇ ਪਾਸੇ ਜਿੱਧਰ ਆ ਦੇ, ਇੱਧਰ ਆ ਜਾ। ਸਵਰਨਾ ਤੇ ਹਰਪ੍ਰੀਤ, ਸਵਰਨ ਸੰਧੂ ਤੇ ਹਰਪ੍ਰੀਤ ਸੰਧੂ, ਇਹ ਪੰਜਾਬ ਦੀ ਧਰਤੀ ਦੇ ਉਹ ਨੌਜਵਾਨ ਹੈ, ਬਹੁਤ ਪੁਰਾਣੇ ਬੁਲਾਰੇ ਹੈ ਸਾਡੀ ਖੇਡ ਕਬੱਡੀ ਦੇ ਔਰ ਬਹੁਤ ਹੀ ਵਧੀਆ ਇਨਸਾਨ ਨੇ। ਔਰ ਪੰਜਾਬ ਦੀ ਧਰਤੀ ਤੋਂ ਹਰਿਆਣੇ ਦੇ ਵਿੱਚ ਗਏ ਤੇ ਫਿਰ ਪਹਿਲੀ ਵਾਰੀ ਨਿਊਜ਼ੀਲੈਂਡ ਵਾਲਿਆਂ ਨੇ ਮਾਣ ਬਖਸ਼ਿਆ, ਤੇ ਫਿਰ ਆਸਟ੍ਰੇਲੀਆ, ਕਦੇ ਨਿਊਜ਼ੀਲੈਂਡ, ਕਦੇ ਕਿਸ ਕੰਟਰੀ ਦੇ ਵਿੱਚ, ਕੈਨੇਡਾ ਦੇ ਵਿੱਚ, ਔਰ ਅੱਜ ਯੂਰਪ ਵਾਲਿਆਂ ਨੇ ਸੰਧੂ ਭਰਾ ਧੂਰੇ ਵਾਲਿਆਂ ਨੂੰ ਮਾਣ ਬਖਸ਼ਿਆ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਆ ਸਵਰਨ ਬਾਈ ਤੁਹਾਨੂੰ, ਹਰਪ੍ਰੀਤ ਬਾਈ ਤੁਹਾਨੂੰ, ਔਰ ਇਹ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਜਿਹੜੇ ਭਾਗ ਰੱਖਣ ਤੇ ਖੇਡ ਕਬੱਡੀ ਕਰਕੇ ਸਾਡੀ ਜਿਹੜੀ ਚੋਗ ਹੈ ਉਹ ਪੂਰੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਖਿੱਲਰ ਜਾਵੇ ਤੇ ਅਸੀਂ ਚੁਗਦੇ ਰਹੀਏ। ਬਹੁਤ ਬਹੁਤ ਸਤਿਕਾਰ।